ਜਿਹੜਾ ਵੱਖਰਾ ਚੁੱਲ੍ਹਾ ਸ਼ੁਰੂ ਕੀਤਾ, ਇਸ ਚੁੱਲ੍ਹੇ ਦੇ ਖੁੱਲਣ ਦੇ ਨਾਲ ਸਾਰੀ ਸਾਜ਼ਿਸ਼ ਨੰਗੀ ਹੋ ਗਈ ਹੈ ਕਿ ਜਿਹੜਾ ਦੋ ਦਸੰਬਰ ਨੂੰ ਹੁਕਮਨਾਮਾ ਕੀਤਾ ਸੀ, ਉਹਦੇ ਪਿੱਛੇ ਕਾਰਨ ਕੀ ਸੀ। ਇਹ ਉਹ ਵਿਅਕਤੀ ਹੈ ਜਿਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੜਾਇਆ ਸੀ। ਇਹ ਉਹ ਵਿਅਕਤੀ ਹੈ ਜਿਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੱਡੇ ਵੱਡੇ ਮਾਣ ਦਿੱਤੇ ਸੀ, ਇੱਥੋਂ ਤੱਕ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਬਣਾਇਆ। ਜਿਹੜਾ ਇਸ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੇ ਸਾਡਾ ਨੁਕਸਾਨ ਕਰਨਾ ਸ਼ੁਰੂ ਕੀਤਾ, ਅੱਜ ਸਾਨੂੰ ਆਪਣੇ ਅੰਦਰਲੇ ਦੁਸ਼ਮਣਾਂ ਨੂੰ ਪਛਾਣਨ ਦੀ ਲੋੜ ਹੈ ਕਿ ਐਡਾ ਵੱਡਾ ਅਹਿਸਾਨ ਹੋਵੇ SGPC ਦਾ ਤੇ ਬੰਦਾ ਵੱਖਰਾ ਚੁੱਲ੍ਹਾ ਬਣਾ ਕੇ ਆਪਣਾ ਲਿਖਿਆ ਹੁਕਮਨਾਮਾ ਦੀ ਉਲੰਘਣਾ ਕਰਕੇ ਤੇ ਉੱਥੇ ਧਮਕੀ ਕੀ ਦੇ ਰਿਹਾ ਕਿ ਅਸੀਂ ਇਹਨਾਂ ਕੋਲੋਂ SGPC ਖੋਹਣੀ, ਇਹਨਾਂ ਕੋਲੋਂ ਚੋਣ ਨਿਸ਼ਾਨ ਖੋਹਣਾ। ਚਲੋ ਸਾਡੇ ਦਫ਼ਤਰ ਤਾਂ ਚੋਣ ਨਿਸ਼ਾਨ ਪਾਸੇ ਰਹਿਣ ਦਿਓ, ਪਰ ਘੱਟੋ ਘੱਟ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖੋਹਣ ਦੀ ਗੱਲ ਕਰੇ ਤੇ ਇਹ ਮੈਂ ਸਮਝਦਾ ਜਿਹੜਾ ਸਾਡਾ ਗੁਰਦੁਆਰਾ ਸੁਧਾਰ ਲਹਿਰ ਦਾ ਕੁਰਬਾਨੀਆਂ ਸੀ ਬਜ਼ੁਰਗਾਂ ਦੀ, ਇਹ ਕਹਿ ਕੇ ਗਿਆਨੀ ਹਰਪ੍ਰੀਤ ਸਿੰਘ ਨੇ ਉਹਨੂੰ ਸੱਟ ਮਾਰੀ। ਜਿਸ ਤਰੀਕੇ ਉਹਨਾਂ ਨੇ ਸ਼੍ਰੋਮਣੀ ਕਮੇਟੀ ਤੇ ਅਟੈਕ ਕੀਤਾ ਤੇ ਗੁਰਦਾਸ ਮਾਨ ਦਾ ਇੱਕ ਗਾਣਾ ਮੈਨੂੰ ਯਾਦ ਆ ਜਾਂਦਾ, ਤੁਹਾਨੂੰ ਵੀ ਯਾਦ ਹੋਣਾ, ਵੀ ਅਸੀਂ ਤੈਨੂੰ ਲਿਖਣਾ ਤੇ ਪੜ੍ਹਨਾ ਸਿਖਾਇਆ, ਹੌਲੀ ਹੌਲੀ ਪੌੜੀਆਂ ਤੇ ਚੜ੍ਹਨਾ ਸਿਖਾਇਆ, ਤੂੰ ਚੜ੍ਹ ਗਿਓ ਆਕਾਸ਼ ਵੇ ਹੁਣ ਤੈਨੂੰ ਕੀ ਆਖਾਂ, ਫੇਲ ਕਵਾਂ ਕਿ ਤੈਨੂੰ ਪਾਸ ਕਿ ਹੁਣ ਤੈਨੂੰ ਕੀ ਆਖਾਂ। ਅੱਜ ਕਮਾਲ ਹੈ ਕਿ ਦਿੱਲੀ ਦੇ ਹੁਕਮਰਾਨਾਂ ਦੇ ਕਹਿਣ ਦੇ ਉੱਤੇ ਉਹਨੇ ਬੰਦੇ ਨੇ ਪਹਿਲਾਂ ਤਖਤਾਂ ਦੀ ਮਰਿਆਦਾ ਤੋੜੀ, ਹੁਕਮਨਾਮੇ ਦਾ ਘਾਣ ਕੀਤਾ ਤੇ ਹੁਣ ਧਮਕੀਆਂ ਦੇ ਰਿਹਾ ਕਿ ਮੈਂ ਸ਼੍ਰੋਮਣੀ ਕਮੇਟੀ ਵੀ ਇਹਨਾਂ ਕੋਲੋਂ ਖੋਹ। ਮੈਂ ਤੁਹਾਡਾ ਧੰਨਵਾਦ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਸੰਘਰਸ਼ ਦੇ ਵਾਸਤੇ ਸ਼ੁਰੂ ਕੀਤਾ ਸੀ, ਉਹਦੇ ਵਿੱਚ ਤੁਸੀਂ ਐਡਾ ਵੱਡਾ ਯੋਗਦਾਨ ਪਾਇਆ। ਹਾਲੇ ਮੋਰਚਾ ਸ਼ੁਰੂ ਹੋਣਾ ਸੀ ਤੇ ਉਸ ਤੋਂ ਪਹਿਲਾਂ ਹੀ ਸਰਕਾਰ ਨੂੰ ਗੋਡੇ ਟੇਕਣੇ ਪੈ ਗਏ। ਇਹ ਤੁਹਾਡੀ ਪ੍ਰਾਪਤੀ ਆ ਭਰਾਓ। ਇਹ ਗੱਲ ਦੱਸਦੀ ਹੈ ਕਿ ਤੁਹਾਡੇ ਵਿੱਚ ਸ਼ਕਤੀ ਕਿੰਨੀ ਹੈ। ਇਸ ਕਰਕੇ ਜਿਹੜੀ ਕੋਈ ਪਿੱਛੇ ਕਮੀ ਰਹਿ ਗਈ ਹੈ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਹਾਡੀ ਸ਼ਕਤੀ ਨੂੰ ਕਮਜ਼ੋਰ ਕਰਨ ਵਾਸਤੇ ਸਾਜ਼ਿਸ਼ਾਂ ਦਿੱਲੀ ਤੋਂ ਫੇਰ ਚੱਲ ਪਈਆਂ। ਝਿੰਜਰ ਸਾਹਿਬ ਨੇ ਜ਼ਿਕਰ ਕੀਤਾ ਕਿ ਸਾਡੇ ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜਾ ਵੱਖਰਾ ਚੁੱਲ੍ਹਾ ਸ਼ੁਰੂ ਕੀਤਾ, ਇਸ ਚੁੱਲ੍ਹੇ ਦੇ ਖੁੱਲਣ ਦੇ ਨਾਲ ਸਾਰੀ ਸਾਜ਼ਿਸ਼ ਨੰਗੀ ਹੋ ਗਈ ਹੈ ਕਿ ਜਿਹੜਾ ਦੋ ਦਸੰਬਰ ਨੂੰ ਹੁਕਮਨਾਮਾ ਕੀਤਾ ਸੀ, ਉਹਦੇ ਪਿੱਛੇ ਕਾਰਨ ਕੀ ਸੀ। ਬੜਾ ਦੁੱਖ ਹੁੰਦਾ। ਇਹ ਉਹ ਵਿਅਕਤੀ ਹੈ ਜਿਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੜਾਇਆ ਸੀ। ਇਹ ਉਹ ਵਿਅਕਤੀ ਹੈ ਜਿਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੱਡੇ ਵੱਡੇ ਮਾਣ ਦਿੱਤੇ ਸੀ, ਇੱਥੋਂ ਤੱਕ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਬਣਾਇਆ। ਪਰ ਅੱਜ ਦਿੱਲੀ ਵਾਲਿਆਂ ਨਾਲ ਰਲ ਕੇ ਜਿਹੜਾ ਇਸ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੇ ਸਾਡਾ ਨੁਕਸਾਨ ਕਰਨਾ ਸ਼ੁਰੂ ਕੀਤਾ, ਅੱਜ ਸਾਨੂੰ ਆਪਣੇ ਅੰਦਰਲੇ ਦੁਸ਼ਮਣਾਂ ਨੂੰ ਪਛਾਣਨ ਦੀ ਲੋੜ ਹੈ। ਮੈਂ ਹੈਰਾਨ ਸੀ ਕਿ ਐਡਾ ਵੱਡਾ ਅਹਿਸਾਨ ਹੋਵੇ SGPC ਦਾ ਤੇ ਬੰਦਾ ਵੱਖਰਾ ਚੁੱਲ੍ਹਾ ਬਣਾ ਕੇ ਆਪਣਾ ਲਿਖਿਆ ਹੁਕਮਨਾਮਾ ਦੀ ਉਲੰਘਣਾ ਕਰਕੇ ਤੇ ਉੱਥੇ ਧਮਕੀ ਕੀ ਦੇ ਰਿਹਾ ਕਿ ਅਸੀਂ ਇਹਨਾਂ ਕੋਲੋਂ SGPC ਖੋਹਣੀ, ਇਹਨਾਂ ਕੋਲੋਂ ਦਫ਼ਤਰ ਖੋਹਣਾ, ਇਹਨਾਂ ਕੋਲੋਂ ਚੋਣ ਨਿਸ਼ਾਨ ਖੋਹਣਾ। ਚਲੋ ਸਾਡੇ ਦਫ਼ਤਰ ਤਾਂ ਚੋਣ ਨਿਸ਼ਾਨ ਨੂੰ ਪਾਸੇ ਰਹਿਣ ਦਿਓ, ਪਰ ਘੱਟੋ ਘੱਟ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖੋਹਣ ਦੀ ਗੱਲ ਕਰੇ ਤੇ ਇਹ ਮੈਂ ਸਮਝਦਾ ਜਿਹੜਾ ਸਾਡਾ ਗੁਰਦੁਆਰਾ ਸੁਧਾਰ ਲਹਿਰ ਦਾ ਕੁਰਬਾਨੀਆਂ ਸੀ ਬਜ਼ੁਰਗਾਂ ਦੀ, ਇਹ ਕਹਿ ਕੇ ਗਿਆਨੀ ਹਰਪ੍ਰੀਤ ਸਿੰਘ ਨੇ ਉਹਨੂੰ ਸੱਟ ਮਾਰੀ। ਗਿਆਨੀ ਜੀ, SGPC ਖੋਹੀ ਨਹੀਂ ਜਾਂਦੀ, ਸੰਗਤ ਦੇ ਦਿਲ ਜਿੱਤੇ ਜਾਂਦੇ ਆ, ਫੇਰ ਤੁਹਾਨੂੰ ਸੇਵਾ ਮਿਲਦੀ ਆ। ਔਰ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਸੌ ਪੰਜ ਸਾਲ ਸੰਗਤ ਦੇ ਅੱਗੇ ਹੱਥ ਜੋੜ ਕੇ ਦਿਲ ਜਿੱਤੇ ਆ, ਤਾਂ ਕਰਕੇ ਸੇਵਾ ਜਿਹੜੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਡੀ ਝੋਲੀ ਦੇ ਵਿੱਚ ਪਈ ਹੈ, ਹੱਥ ਜੋੜ ਕੇ ਸੇਵਾ ਕਰਕੇ। ਤੇ ਤੁਸੀਂ ਕੀ ਕਹਿੰਦੇ ਖੋਹ ਲੈਣੀ? ਮੈਨੂੰ ਗੁਰਬਾਣੀ ਦਾ ਤਾਂ ਜ਼ਿਆਦਾ ਗਿਆਨ ਨਹੀਂ, ਉਹ ਤਾਂ ਧਾਮੀ ਸਾਹਿਬ ਜਵਾਬ ਦੇ ਦੇਣਗੇ, ਪਰ ਮੈਂ ਗਿਆਨੀ ਜੀ ਨੂੰ ਜਦੋਂ ਯਾਦ ਕਰਦਾ ਨਾ, ਜਿਸ ਤਰੀਕੇ ਉਹਨਾਂ ਨੇ ਸ਼੍ਰੋਮਣੀ ਕਮੇਟੀ ਤੇ ਅਟੈਕ ਕੀਤਾ, ਤੇ ਗੁਰਦਾਸ ਮਾਨ ਦਾ ਇੱਕ ਗਾਣਾ ਮੈਨੂੰ ਯਾਦ ਆ ਜਾਂਦਾ, ਤੁਹਾਨੂੰ ਵੀ ਯਾਦ ਹੋਣਾ, ਵੀ ਅਸੀਂ ਤੈਨੂੰ ਲਿਖਣਾ ਤੇ ਪੜ੍ਹਨਾ ਸਿਖਾਇਆ, ਹੌਲੀ ਹੌਲੀ ਪੌੜੀਆਂ ਤੇ ਚੜ੍ਹਨਾ ਸਿਖਾਇਆ, ਤੂੰ ਚੜ੍ਹ ਗਿਓ ਆਕਾਸ਼ ਵੇ ਹੁਣ ਤੈਨੂੰ ਕੀ ਆਖਾਂ, ਫੇਲ ਕਵਾਂ ਕਿ ਤੈਨੂੰ ਪਾਸ ਕਿ ਹੁਣ ਤੈਨੂੰ ਕੀ ਆਖਾਂ। ਜਿਹਨੂੰ ਪੜ੍ਹਾਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਜਿਹਨੂੰ ਸਭ ਤੋਂ ਵੱਡਾ ਮਾਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿੱਤਾ, ਅੱਜ ਕਮਾਲ ਹੈ ਕਿ ਦਿੱਲੀ ਦੇ ਹੁਕਮਰਾਨਾਂ ਦੇ ਕਹਿਣ ਦੇ ਉੱਤੇ ਉਹਨੇ ਬੰਦੇ ਨੇ ਪਹਿਲਾਂ ਤਖਤਾਂ ਦੀ ਮਰਿਆਦਾ ਤੋੜੀ, ਹੁਕਮਨਾਮੇ ਦਾ ਘਾਣ ਕੀਤਾ ਤੇ ਹੁਣ ਧਮਕੀਆਂ ਦੇ ਰਿਹਾ ਕਿ ਮੈਂ ਸ਼੍ਰੋਮਣੀ ਕਮੇਟੀ ਵੀ ਇਹਨਾਂ ਕੋਲੋਂ ਖੋਹੂੰਗਾ। ਖੈਰ ਸਾਡੇ ਨੌਜਵਾਨ ਨੇ ਜਵਾਬ ਤਾਂ ਦਿੱਤਾ, ਪਰ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਇੰਨਾ ਇਹ ਪੰਥ ਹੈ, ਇਹਨੇ ਸਾਰਾ ਕੁਝ ਹੰਢਾਇਆ ਹੋਇਆ, ਤੁਹਾਨੂੰ ਤਾਜੀ ਤਾਜੀ ਦਿੱਲੀ ਵਾਲਿਆਂ ਨੇ ਚਾਬੀ ਦਿੱਤੀ ਹੈ। ਇਸ ਕਰਕੇ ਅਸੀਂ ਤੇ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇਹ ਭਰਾ ਮਾਰੂ ਜੰਗ ਜਿਹੜੀ ਹੈ ਨਾ, ਇਸ ਪਾਸੇ ਲੋਕਾਂ ਨੂੰ ਨਾ ਪਾਓ। ਬਹੁਤ ਤੁਹਾਡੇ ਵਰਗੇ ਪਹਿਲਾਂ ਆਏ, ਆਪਣੇ ਫਾਇਦੇ ਲੈ ਕੇ ਚਲੇ ਗਏ, ਲੇਕਿਨ ਪੰਥ ਹਮੇਸ਼ਾ ਜਿਹੜਾ ਉਹ ਚੜ੍ਹਦੀ ਕਲਾ ਦੇ ਵਿੱਚ ਰਿਹਾ ਤੇ ਚੜ੍ਹਦੀ ਕਲਾ ਦੇ ਵਿੱਚ ਰਹੇਗਾ।